ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੋਲੋ, ਉੱਚੀ ਉੱਚੀ ਬੋਲੋ, ਪੰਜਾਬ ਪੁਲਿਸ।
ਇਨਸਾਫ਼ ਦਿਵਾਓ। ਆਏ ਹਾਏ, ਆਏ ਹਾਏ, ਪੁਲਿਸ ਪ੍ਰਸ਼ਾਸਨ, ਆਏ ਹਾਏ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਸਾਨੂੰ ਇਨਸਾਫ਼ ਦਿਵਾਓ।
ਸਰਪੰਚ ਸਾਹਿਬ ਦਾ ਕਤਲ ਹੋਇਆ ਸੀ, ਉਹਨਾਂ ਨੂੰ ਦੋਸ਼ੀਆਂ ਨੂੰ ਕਿੱਥੋਂ ਦੀ ਜਾ ਕੇ ਕਿੱਥੇ ਮੁਲਜ਼ਮ ਫੜੇ ਗਏ ਹਨ। ਸਾਡੇ ਕੇਸ ਵਿੱਚ ਬਿਲਕੁਲ ਪ੍ਰਸ਼ਾਸਨ ਸੁੱਤਾ ਹੋਇਆ ਹੈ। ਸਾਡੀ ਬਿਲਕੁਲ ਕੋਈ ਵੀ ਉਹ ਮੰਗ ਜਿਹੜੀ ਪੂਰੀ ਨਹੀਂ ਕਰ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਇਸ ਕਰਕੇ ਅੱਜ 11 ਤਰੀਕ ਤੋਂ ਲੈ ਕੇ ਉਸ ਬੱਚੇ ਦਾ ਕਤਲ ਹੋਇਆ ਸੀ, ਪਰ ਅਸੀਂ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਦੇ ਰਹੇ ਕਿ ਸਾਨੂੰ ਅੱਜ ਵੀ ਇਨਸਾਫ ਮਿਲ ਜਾਵੇਗਾ, ਸਾਨੂੰ ਅੱਜ ਵੀ ਕੱਲ੍ਹ ਇਨਸਾਫ ਮਿਲ ਜਾਵੇਗਾ, ਪਰ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਉਹਨਾਂ ਨੇ 174 ਦੀ ਕਾਰਵਾਈ ਕਰਕੇ ਆਪਣੇ ਕੋਲੋਂ ਫਾਹਾ ਲਾਇਆ। ਉਹ ਚਾਹੁੰਦੇ ਸੀ ਕਿ ਅਸੀਂ ਸੰਸਕਾਰ ਕਰ ਦਈਏ ਤੇ ਸਾਡੇ ਹੱਥ ਪੈਰ ਖੁੱਲ੍ਹੇ ਹੋ ਜਾਣ, ਫਿਰ ਕੌਣ ਪੁੱਛਦਾ ਤੇ ਕੌਣ ਕਰਦਾ ਹੈ। ਇਸ ਕਰਕੇ ਸਾਡੀ ਇਹ ਜੋ ਅੱਜ ਧਰਨਾ ਲਾਉਣ ਦੀ ਸਕੀਮ ਬਣੀ ਸੀ, ਕੱਲ੍ਹ ਦਾ ਰਾਤ ਅਸੀਂ ਇਹ ਸਕੀਮ ਲਾਈ ਕਿ ਕਿਉਂ ਨਾ ਅਸੀਂ ਧਰਨਾ ਲਗਾ ਕੇ ਪੁਲਿਸ ਪ੍ਰਸ਼ਾਸਨ ਨੂੰ ਜਗਾਇਆ ਜਾਵੇ ਤੇ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਪਹੁੰਚੀਆਂ ਹੋਈਆਂ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ, ਪਰਿਵਾਰਕ ਮੈਂਬਰ ਸਾਹਿਬਾਨ, ਪੰਚ ਸਰਪੰਚ ਸਾਹਿਬਾਨ ਤੇ ਜਿੰਨੀਆਂ ਵੀ ਲੰਬੜਦਾਰ ਸਾਹਿਬਾਨ, ਜਿੰਨੇ ਵੀ ਸੰਗਤਾਂ ਇੱਥੇ ਪਹੁੰਚੀਆਂ, ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮਾਮਲਾ ਸਾਰਾ ਤੁਹਾਡੇ ਧਿਆਨ ਦੇ ਵਿੱਚ ਹੀ ਹੈ ਕਿ ਸਾਡਾ ਜਿਹੜਾ ਛੋਟਾ ਵੀਰ ਜੱਸਾ ਮਿਸਤਰੀ, ਉਹ ਜੋ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਦੇ ਲਈ ਔਰ ਰੋਜ਼ਾਨਾ ਦੀ ਤਰ੍ਹਾਂ ਘਰੋਂ ਨਿਕਲਦਾ ਏ।
ਬਾਬਾ ਜੀ, ਕੜਾਕੇ ਦੀ ਠੰਡ ਵਿੱਚ ਧਰਨਾ ਲਗਾਇਆ, ਕੀ ਕਾਰਨ ਆ, ਕਿਉਂ ਲਗਾਇਆ?
ਤੁਹਾਨੂੰ ਵੀ ਪਤਾ ਵੀ ਜਿਹੜਾ ਧਰਨਾ ਲੱਗਦਾ, ਉਹ ਸ਼ੌਂਕ ਨਾਲ ਨਹੀਂ ਲਗਾਇਆ ਜਾਂਦਾ। ਸਾਡੇ ਪਿੰਡ ਦੇ ਬਲਦੇਵ ਸਿੰਘ, ਜੱਸਾ ਮਿਸਤਰੀ ਨੂੰ ਕਹਿੰਦੇ ਆ, ਨੌਜਵਾਨ ਦਾ ਕਤਲ 11 ਤਰੀਕ ਦਾ ਹੋਇਆ ਜੀ। 11 ਤਰੀਕ ਤੋਂ ਲੈ ਕੇ ਅਸੀਂ ਇਸੇ ਤਰ੍ਹਾਂ ਇੰਨੇ ਜਿੰਨੀ ਹੁਣ ਸੰਗਤ ਬੈਠੀ ਹੈ, ਥਾਣਾ ਤਲਵੰਡੀ ਜਾ ਕੇ ਅਸੀਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਹੈ ਵੀ ਕਤਲ ਹੋਇਆ ਮੁੰਡੇ ਦਾ। ਜਿਹੜਾ ਮੋਟਰਸਾਈਕਲ ਸੀ ਮੁੰਡੇ ਕੋਲ, ਬਿਲਕੁਲ ਮੋਟਰਸਾਈਕਲ ਨੂੰ ਕੋਈ ਝਰੀਟ ਤੱਕ ਨਹੀਂ ਆਈ। ਮੁੰਡੇ ਦੀਆਂ ਦੋਨੋਂ ਬਾਹਾਂ, ਉਹਦੇ ਇੱਥੇ ਆਹ ਗੱਲ੍ਹ ਦੇ ਉੱਪਰ ਦਾਤਰ, ਸਿਰ ਜਿਹੜਾ ਖੋਪਰ ਲੱਥਾ ਹੋਇਆ ਸੀ ਉਹਦਾ, ਦਾਤਰ ਤੇਜ਼ ਹਥਿਆਰ ਮਾਰ ਕੇ ਉਹਨੂੰ ਕਤਲ ਕਰਕੇ ਸਾਈਡ ਤੇ ਉੱਥੇ ਸੜਕ ਦੇ ਉੱਪਰ ਮੂਧਾ ਪਾ ਦਿੱਤਾ ਗਿਆ ਵਾ। ਟਿਫਨ ਆ, ਉਹ ਟਿਫਨ ਲਾਗੇ ਪਿਆ ਵਾ। ਜਿਸ ਬੰਦੇ ਦਾ ਐਕਸੀਡੈਂਟ ਹੁੰਦਾ ਸਰ, ਉਹਦਾ ਨੁਕਸਾਨ ਜ਼ਰੂਰ ਮੋਟਰਸਾਈਕਲ ਦਾ ਜਾਂ ਜਿਸ ਚੀਜ਼ ਵਿੱਚ ਵੱਡਾ, ਉਹ ਨਿਸ਼ਾਨੀ ਜ਼ਰੂਰ ਛੱਡ ਜਾਂਦੀ ਕੋਈ ਨਾ ਕੋਈ ਚੀਜ਼।
ਇੱਥੇ ਇਕੱਲਾ ਮੋਟਰਸਾਈਕਲ ਸੀ ਤੇ ਇਕੱਲੀ ਲਾਸ਼ ਸੀ ਪਈ। ਇਹਨਾਂ ਨੂੰ ਫੋਨ ਗਿਆ ਵੀ ਤੁਹਾਡੇ ਬੰਦੇ ਦਾ ਮਰਿਆ ਪਿਆ ਵਾ, ਉਹਨੂੰ ਆ ਕੇ ਚੱਕ ਲਓ। ਜਦੋਂ ਇਹਨਾਂ ਚੱਕਿਆ ਆਣ ਕੇ ਦੁਬਾਰਾ ਉਸ ਫੋਨ ਤੋਂ, ਨਾ ਤੇ ਫੋਨ ਲੱਗਾ ਵਾ, ਫੋਨ ਬੰਦ ਹੋ ਗਿਆ ਜੀ। ਉਹ ਬੰਦੇ ਵੀ ਗਾਇਬ ਹੋ ਗਏ ਜਿਨ੍ਹਾਂ ਨੇ ਫੋਨ ਕੀਤਾ। ਅੱਜ ਤੱਕ ਸਾਨੂੰ ਨਾ ਪੁਲਿਸ ਪ੍ਰਸ਼ਾਸਨ ਨੇ ਕੋਈ ਉਹਨੂੰ ਲੋਕੇਸ਼ਨ ਦੱਸੀ ਵੀ ਉਹ ਬੰਦੇ ਕਿਹੜੇ ਸੀ ਹੁੰਦੇ ਉੱਥੇ ਉਸ ਟਾਈਮ।
ਬਾਬਾ ਜੀ, ਜੇ ਆਪਾਂ ਗੱਲ ਕਰੀਏ ਤੇ ਆਪਣਾ ਪੁਲਿਸ ਇਸ ਚੀਜ਼ ਨੂੰ ਕੀ ਦੱਸ ਰਹੀ ਹੈ, ਮਰਡਰ ਦੱਸ ਰਹੀ ਹੈ, ਐਕਸੀਡੈਂਟ ਦੱਸ ਰਹੀ ਹੈ?
ਸਰ, ਪੁਲਿਸ ਦੇ ਨਾ ਉਹਨਾਂ ਮਿਲੀ ਭੁਗਤ ਹੋਈ ਪਈ, ਉਹ ਦੱਸ ਰਹੀ ਵੀ ਐਕਸੀਡੈਂਟ ਕੇਸ ਆ। ਅਸੀਂ ਇਹ ਵੀ ਐਕਸੀਡੈਂਟ ਕੇਸ ਆ, ਸਾਨੂੰ ਕੋਈ ਦੱਸੋ, ਸਬੂਤ ਦਿਓ ਵੀ ਕਿਹੜੀ ਗੱਡੀ ਨਾਲ ਹੋਇਆ ਵਾ, ਉਸ ਟਾਈਮ ਕਿੰਨੀਆਂ ਗੱਡੀਆਂ ਲੰਘੀਆਂ, ਕਿਹੜੀ ਗੱਡੀ ਉੱਥੋਂ ਐ ਨੂੰ ਗਈ ਹੈ ਜਾਂ ਕਪੂਰਥਲੇ ਨੂੰ ਗਈ ਹੈ, ਕੋਈ ਉਹਦਾ ਸਬੂਤ ਹੋਊਗਾ ਨਾ। ਕੋਈ ਸਬੂਤ ਨਹੀਂ ਦੇ ਰਹੇ, ਬਸ ਉਹ ਕਹਿ ਰਹੇ ਆ ਜੀ ਤੁਹਾਡਾ ਇਹ ਬੰਦੇ ਦਾ ਐਕਸੀਡੈਂਟ ਹੋਇਆ ਵਾ, ਸਾਨੂੰ ਮਤਲਬ ਤੁਸੀਂ ਬਿਆਨ ਦਰਜ ਕਰਾਓ। ਅਸੀਂ ਬਿਆਨ ਦਰਜ ਕਰਾਓ, 174 ਚ ਉਹਨਾਂ ਨੇ ਕਾਰਵਾਈ ਕਰ ਦਿੱਤੀ। ਕਾਰਵਾਈ ਕਰਨ ਤੋਂ ਬਾਅਦ ਉਹ ਸਾਨੂੰ ਕਹਿੰਦੇ ਪੁਲਿਸ ਪੋਸਟਮਾਰਟਮ ਕਰਾਓ। ਪੋਸਟਮਾਰਟਮ ਕਰਾ ਕੇ ਡਾਕਟਰ ਸਾਹਿਬ ਨੂੰ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਜੀ ਇਹਦੇ ਆਹ ਲੱਗੇ ਹੋਏ, ਦਾਤ ਲੱਗੇ ਹੋਏ ਆ। ਇੱਕ ਡਾਕਟਰ ਸਾਹਿਬ ਕਹਿ ਰਿਹਾ ਜੀ ਇਹਦਾ ਐਕਸੀਡੈਂਟ ਹੋਇਆ ਵਾ। ਉਹਨਾਂ ਦੋਨਾਂ ਡਾਕਟਰਾਂ ਦੀ ਆਪਸ ਵਿੱਚ ਜਿਹੜੀ ਗੱਲਬਾਤ ਉਹ ਮੇਚ ਨਹੀਂ ਸੀ ਖਾ ਰਹੀ। ਅਸੀਂ ਆਪਣਾ ਪ੍ਰਾਈਵੇਟ ਵੀ ਇਹਦਾ ਪੋਸਟਮਾਰਟਮ ਕਰਾਉਣਾ ਵਾ।
ਜਿਹੜੇ ਦੋਸ਼ੀ ਐ ਇਸ ਵੇਲੇ ਕਸਟਡੀ ਦੇ ਵਿੱਚ ਆ ਜਾਂ?
ਹਾਂਜੀ, ਉਹ ਕਸਟਡੀ ਵਿੱਚ ਆ ਤੇ ਅਸੀਂ ਉਹਨਾਂ ਦੇ ਬਕਾਇਦਾ ਉੱਥੇ ਮੂਵੀ ਬਣਾਈ ਹੋਈ, ਉਹ ਕਸਟਡੀ ਵਿੱਚ ਹੀ ਹੈ, ਪਰ ਉਹਨਾਂ ਖਿਲਾਫ ਕਾਰਵਾਈ ਨਹੀਂ ਕਰ ਰਹੇ ਜੀ ਕੋਈ।
ਮਤਲਬ ਤੁਸੀਂ ਕਹਿ ਰਹੇ ਆ ਕਿ ਜਿਹੜੀ ਕਤਲ ਦੀ ਧਾਰਾ ਲੱਗਣੀ ਚਾਹੀਦੀ, ਉਹ ਨਹੀਂ ਲਾ ਰਹੇ?
ਉਹ ਨਹੀਂ ਲਾ ਰਹੇ। ਜਿਸ ਬੰਦਿਆਂ ਨੇ, ਜਿਹੜੇ ਬੰਦਿਆਂ ਨੂੰ ਦੋਨਾਂ ਨੇ ਦਾਰੂ ਪਿਆਈ ਉਸ ਬੰਦੇ ਨੂੰ, ਉਹ ਬੰਦੇ ਬਕਾਇਦਾ ਮੂਵੀ ਵਿੱਚ ਆਏ ਆ, ਕਿਤੇ ਢਾਬੇ 'ਚ ਬਹਿ ਕੇ ਉਹਨਾਂ ਨੇ ਦਾਰੂ ਪੀਤੀ ਆ। ਉਹਨਾਂ ਦੇ ਉਹ ਮੁੰਡੇ ਦੇ ਸੱਟਾਂ ਵੀ ਲੱਗੀਆਂ ਹੋਈਆਂ ਇੱਥੇ, ਜਿਸ ਤਰ੍ਹਾਂ ਆਪਸ ਵਿੱਚ ਹੱਥੋਂ ਪਾਈ ਹੋਏ ਕਿਤੇ, ਉਹਨਾਂ ਨੇ ਮਾਰ ਕੇ ਉਹਨੂੰ ਮੁੰਡੇ ਇੱਥੇ ਸੁੱਟਿਆ ਵਾ।
ਇਹ ਕੀ ਕਾਰਨ ਕੀ ਹੈ ਤੁਸੀਂ?
ਕਾਰਨ ਸਰ ਕੋਈ ਲੜਕੀ ਦਾ ਕਾਰਨ ਸੀ ਉਹਨਾਂ ਦੀ, ਉਹ ਸਰਪੰਚ ਸਾਹਿਬ ਸਾਡੇ ਕੋਲ ਮੰਨੇ ਸੁੱਜੋ ਕਾਲੀਏ ਦੇ ਵੀ ਜਿਹੜੀ ਲੜਕੀ ਨਾਲ ਕੋਈ ਗੱਲਬਾਤ ਸੀਗੀ, ਉਹ ਲੜਕੀ ਮਤਲਬ ਇੰਨੀ ਵੱਧ ਚੱਲਣ ਡਿਆ ਵੀ ਉਹਦਾ ਮਤਲਬ ਕਾਫੀ ਤਰ੍ਹਾਂ ਉਹਨਾਂ ਅਕਸ ਖਰਾਬ ਹੈ ਉਹ ਲੜਕੀ ਦਾ। ਤੇ ਉਹਨਾਂ ਨੇ ਅੱਗੇ ਵੀ ਧਮਕੀ ਦਿੱਤੀ ਸੀ। ਇੱਕ ਮੁੰਡਾ ਜਿਹੜਾ ਉਹਦਾ ਭਰਾ ਜਿੰਦਰ ਆ, ਇਹਦੇ ਮਗਰ ਮੁੰਡੇ ਲੱਗੇ ਦੋ ਵਾਰੀ, ਇਹ ਬਚ ਕੇ ਮਸਾਂ ਆਇਆ। ਤੇ ਉਹਨੂੰ ਜੱਸੇ ਸਿੰਘ ਨੂੰ ਵੀ ਧਮਕੀਆਂ ਦਿੱਤੀਆਂ ਵੀ ਤੇਰਾ ਵੀ ਅਸੀਂ ਕਤਲ ਕਰਾਂਗੇ ਜੇ ਤੂੰ ਮਤਲਬ ਇੱਥੋਂ ਆਉਣੋਂ ਨਾ ਹਟਿਆ। ਉਹ ਆਪਣਾ ਕੰਮ ਕਰਦਾ ਸੀ, ਇਸ ਰਸਤੇ ਆਉਂਦਾ ਸੀ।
ਇਹ ਜਿਹੜੀ ਧਮਕੀਆਂ ਦਾ ਸਬੂਤ ਹੈ ਤੁਹਾਡੇ ਕੋਲ, ਆਡੀਓ ਕਲਿੱਪ ਵਗੈਰਾ?
ਹਾਂਜੀ, ਜਿਹੜੇ ਉੱਥੇ ਸ਼ਰਾਬ ਪੀਤੀ ਹੈ ਜੀ, ਜਿਨ੍ਹਾਂ ਨੇ ਸ਼ਰਾਬ ਪਿਆਈ ਹੈ ਜਿਹੜੇ ਬੈਠ ਕੇ, ਉਹ ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਸਰ ਉਹਨਾਂ ਦੀ।
ਨੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਧਰਨਾ ਇਸ ਕਰਕੇ ਜੀ, 11 ਤਰੀਕ ਦਾ ਇਹ ਕਤਲ ਹੋਏ ਆ ਤੇ ਉਸ ਦਿਨ 2 ਦਿਨ ਤੇ ਇਹਦਾ ਪੋਸਟਮਾਰਟਮ ਹੀ ਨਹੀਂ ਉਹਨਾਂ ਕੀਤਾ। ਪੋਸਟਮਾਰਟਮ ਕਰਕੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕੋਈ ਕਲੀਅਰ ਗੱਲ ਹੀ ਨਹੀਂ ਕੀਤੀ ਡਾਕਟਰਾਂ ਨੇ। ਵੀ ਇੱਕ ਕਹਿੰਦਾ ਸੀ ਇਹਦਾ ਐਕਸੀਡੈਂਟ ਹੈ ਤੇ ਦੂਜਾ ਕਹਿੰਦਾ ਸੀ ਕੋਈ ਸ਼ਾਰਪ ਸੱਟਾਂ ਨੇ।
ਤੁਹਾਡਾ ਕੀ ਕਹਿਣਾ ਇਸ ਬਾਰੇ?
ਸਾਡਾ ਤੇ ਕਹਿਣਾ ਵੀ ਇਹ ਕਤਲ ਹੋਏ ਆ ਜੀ।
ਜੇ ਕਤਲ ਹੋਇਆ, ਪੁਲਿਸ ਪੱਖਪਾਤ ਕਿਉਂ ਕਰ ਰਹੀ ਹੈ?
ਪੁਲਿਸ ਵੇਖੋ ਜੀ, ਇੱਕ ਤੇ ਉਹਨਾਂ ਦਾ ਪਿੰਡ ਦਾ ਹੱਦ ਪੈਂਦੀ ਸੀ, ਉਧਰੋਂ ਉਹਨਾਂ ਦੇ ਬੰਦੇ ਪਿੰਡ ਦੇ ਸੀ, ਸਰਸ ਦਬਾਅ ਪਿਆ ਵੇ ਵੀ ਉਹ ਤਲਵੰਡੀ ਥਾਣੇ ਦੇ ਵਿੱਚ ਉੱਥੋਂ ਦੇ ਬੰਦੇ ਨੇ, ਉੱਥੋਂ ਦੇ ਹੀ ਉਹ ਥਾਣਾ ਵੇ।
ਤੇ ਸਾਡੀ ਕੋਈ ਸੁਣਾਈ ਨਹੀਂ ਹੋਈ।
ਸਿਆਸੀ ਦਬਾਅ ਵਿੱਚ ਕੀ ਹੈ? ਤੁਹਾਡੇ ਹਲਕਾ ਇੰਚਾਰਜ ਦਾ ਦਬਾਅ ਚੱਲਦਾ ਵਾ ਇੱਥੇ?
ਹਾਂਜੀ।
ਹਲਕਾ ਇੰਚਾਰਜ ਦਾ ਦਬਾਅ ਸੋ ਲਗਾ।
ਕੁਛ ਵੀ ਲਾ ਲਓ ਜੀ ਜਿਸ ਤਰ੍ਹਾਂ।
ਉਹ ਨਵੀਦ ਸੀ ਉਦੋਂ, ਉਹਨੇ ਕੋਈ ਗੱਲ ਹੀ ਨਹੀਂ ਸੁਣੀ। ਅਸੀਂ ਉਹਨਾਂ ਨੂੰ ਬੰਦੇ ਫੜਾਏ ਵੀ ਆ ਨਾਲ ਜਾ ਕੇ ਖੁਦ, ਤੇ ਉਹਨਾਂ ਨੇ ਕੋਈ ਪੁੱਛ ਦੱਸ ਨਹੀਂ ਕੀਤੀ ਸਾਡੇ। ਅਸੀਂ ਇਹੋ ਹੀ ਕਹਿੰਦੇ ਸੀ ਪੁੱਛ ਦੱਸ ਕਰੋ। ਫਿਰ ਜਰਾ ਬਿਠਾ ਕੇ ਸਾਨੂੰ ਕਹਿੰਦਾ ਵੀ 10 ਮਿੰਟ ਬਾਹਰ ਜਾਓ, ਅਸੀਂ ਤੁਹਾਨੂੰ 5 ਮਿੰਟ ਚ ਰਿਜ਼ਲਟ ਦਿੰਦੇ ਆ। ਸਾਨੂੰ 2 ਘੰਟੇ ਬਿਠਾ ਛੱਡਿਆ, ਕੋਈ ਸਾਨੂੰ ਉਹਨਾਂ ਨੇ ਦੱਸਿਆ ਨਹੀਂ। ਫਿਰ ਬਾਅਦ ਵਿੱਚ ਜਦੋਂ ਅਸੀਂ ਜ਼ਿਆਦਾ ਕਿਹਾ ਵੀ ਅਸੀਂ ਹਨੇਰਾ ਹੋ ਗਿਆ, ਛੋਟੇ ਛੋਟੇ ਬੱਚੇ ਸੀ, ਤੇ ਜਦੋਂ ਪੇਸ਼ ਹੋਏ ਤੇ ਕਹਿਣ ਲੱਗੇ ਜੀ ਇਦਾਂ ਕਰੀਏ, ਆਪਾਂ ਤੁਹਾਨੂੰ ਪੈਸੇ ਦਵਾ ਦਿੰਦੇ ਹਾਂ, ਗੱਲ
ਰਫਾ ਦਫਾ ਕਰ।
ਰਫਾ ਦਫਾ ਕਰ ਦਈਏ। ਅਸੀਂ ਕਿਹਾ ਜੇ ਦੋਸ਼ੀ ਨਹੀਂ ਤੇ ਇਹ ਪੈਸੇ ਕਾਹਦੇ ਦਿੰਦੇ ਆ?
ਬਿਲਕੁਲ।
ਮੰਗ ਤੇ ਸਾਡੀ ਇਹ ਵੀ ਇਨਸਾਫ ਹੋਣਾ ਚਾਹੀਦਾ ਵੇ, ਦੋਸ਼ੀਆਂ ਨੂੰ ਜੋ ਸਖਤ ਤੋਂ ਸਖਤ ਧਾਰਾ ਲਾ ਕੇ ਸੁਰੱਖਿਆ ਹੀ ਦਿੱਤਾ ਜਾਵੇ।
Thank you. ਨਾ ਚੱਲ ਰਿਹਾ ਵਾ, ਕੀ ਕਾਰਨ ਹੈ ਕੋਈ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਥਿਤੀ ਜਿੰਨੀ ਹੈਗੀ ਆ, ਜੋ ਅੱਜ ਕਾਰਨ ਰਿਹਾ ਵਾ ਧਰਨੇ ਦਾ, ਉਹ ਤੁਹਾਨੂੰ ਸਾਡੇ ਕੁਲਦੀਪ ਭਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ ਕਿ ਜਿਹੜੀ ਇਹ ਕਤਲ ਹੋਇਆ ਏ, ਕਿ ਇਹ ਬਕਾਇਦਾ ਇੱਕ ਪਲੈਨਿੰਗ ਦੇ ਨਾਲ ਲੱਗਦਾ ਏ, ਕਿਉਂਕਿ ਜਦੋਂ ਮੌਕੇ ਦੇ ਉੱਪਰ ਤਲਵੰਡੀ ਚੌਧਰੀਆਂ ਦੇ ਐਸਐਚਓ ਉੱਥੇ ਪਹੁੰਚਦੇ ਨੇ ਤੇ ਉਹ ਆਉਂਦੇ ਹੀ ਇਹਨਾਂ ਨੂੰ ਇੱਕ ਵਰਡ ਕਹਿੰਦੇ ਨੇ ਕਿ ਇਹਦਾ ਐਕਸੀਡੈਂਟ ਹੋਇਆ ਏ। ਆਉਣ ਤੋਂ ਪਹਿਲਾਂ ਹੀ ਐਸਐਚਓ ਨੂੰ ਕਿੱਦਾਂ ਪਤਾ ਸੀਗਾ ਕਿ ਐਕਸੀਡੈਂਟ ਹੋਇਆ ਏ? ਜਿਹੜੇ ਡਾਕਟਰ ਇੱਕ ਕਹਿ ਰਿਹਾ ਏ ਐਕਸੀਡੈਂਟ ਹੋਇਆ ਏ, ਇੱਕ ਕਹਿ ਰਿਹਾ ਕਿ ਸ਼ਾਰਪ ਹਥਿਆਰ ਵੱਜਿਆ ਏ। ਉਹ ਜਿੱਦਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਆਹ ਵਰਡਿੰਗ ਅਸੀਂ ਕਹਿਣੀ ਆ। ਸੋ ਇਹ ਜਿਹੜੀ ਸਾਰੀ ਸਥਿਤੀ ਏ, ਇਹ ਸ਼ੱਕ ਦੇ ਘੇਰੇ ਦੇ ਵਿੱਚ ਏ। ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਏ। ਲਾਸ਼
ਜਿਹੜਾ ਡਾਕਟਰ ਕਹਿ ਰਿਹਾ ਵਾ ਕਿ ਸ਼ਾਰਪ ਸੱਟ ਹੈਗੀ ਆ, ਉਹਦੀ ਰਿਪੋਰਟ, ਮੈਡੀਕਲ ਰਿਪੋਰਟ ਨਹੀਂ ਤੁਸੀਂ ਬਣਾਈ?
ਹਾਂਜੀ, ਦੇਖੋ ਜਿਹੜੀ ਮੈਡੀਕਲ ਰਿਪੋਰਟ ਆਈ ਹੈ, ਮੈਡੀਕਲ ਰਿਪੋਰਟ ਦੇ ਵਿੱਚ ਤਾਂ ਇਹੀ ਦਿਖਾਇਆ ਗਿਆ, ਕਿਉਂਕਿ ਦੋਵਾਂ ਡਾਕਟਰ ਜਿਹੜੇ ਉੱਥੇ ਮੌਜੂਦ ਸੀਗੇ ਉਹਨਾਂ ਦੀ ਆਪਸ ਵਿੱਚ ਜਿਹੜੀ ਸਲਾਹ ਨਹੀਂ ਰਲ ਰਹੀ ਸੀ। ਪਰਿਵਾਰ ਦੇ ਕਹਿਣ ਮੁਤਾਬਕ ਜਿਹੜੇ ਮੌਕੇ ਤੇ ਸੂਝਵਾਨ ਮੋਹਤਬਰ ਸੱਜਣ ਮੌਜੂਦ ਸੀਗੇ। ਸੋ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਅਨੁਸਾਰ ਉਹਨਾਂ ਨੇ ਇਹੀ ਬਣਾਇਆ ਹੈ ਕਿ ਜਿਹੜਾ ਹੈਗਾ ਇਹ ਐਕਸੀਡੈਂਟ ਹੋਇਆ ਹੈ। ਪਰ ਜੇ ਐਕਸੀਡੈਂਟ ਹੋਇਆ ਹੁੰਦਾ, ਆਪਾਂ ਰੋਜ਼ ਸੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਦੇਖਦੇ ਆ ਕਿ ਜੇਕਰ ਐਕਸੀਡੈਂਟ ਹੋਇਆ ਹੋਵੇ, ਦੋ ਧਿਰਾਂ ਦਾ ਆਪਸ ਵਿੱਚ ਹੋਇਆ ਹੋਵੇ, ਤੇ ਜਿਹੜਾ ਆਪਣਾ ਮੋਟਰਸਾਈਕਲ ਹੈ ਉਹਨੂੰ ਕੋਈ ਝਰੀਟ ਵੀ ਨਾ ਆਈ ਹੋਵੇ, ਜਿਹੜਾ ਉਹਦਾ ਟਿਫਨ ਹੈ ਉਹ ਉਸੇ ਤਰੀਕੇ ਨਾਲ ਪਿਆ ਹੋਵੇ।
ਤੇ ਤੁਸੀਂ ਇਸ ਮੁੱਦੇ ਨੂੰ ਲੈ ਕੇ ਕੋਈ ਡਾਕਟਰ ਦੀ ਸਿੱਟ ਨਹੀਂ ਬਣਵਾਈ?
ਦੇਖੋ ਹੁਣ ਅਸੀਂ ਤਾਂ ਅੱਜ ਹੀ ਪਹੁੰਚੇ ਹਾਂ, ਅਸੀਂ ਕੱਲ ਸਾਡਾ ਪ੍ਰੋਗਰਾਮ ਸੀਗਾ ਮੁਕਤਸਰ ਸਾਹਿਬ ਵਿਖੇ, ਇਹ ਪਰਿਵਾਰ ਦਾ ਕੱਲ ਸਾਨੂੰ ਫੋਨ ਗਿਆ ਸੀ, ਅਸੀਂ ਅੱਜ ਹੀ ਪਹੁੰਚੇ ਹਾਂ। ਤੇ ਹੁਣ ਅਸੀਂ ਸਾਰਾ ਆਪਣੇ ਡੀਐਸਪੀ ਸੁਲਤਾਨਪੁਰ ਲੋਧੀ ਇੱਥੇ ਪਹੁੰਚੇ ਸੀ, ਐਸਐਚਓ ਮੈਡਮ ਪਹੁੰਚੇ ਸੀ ਆਪਣੇ।
ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣੇ ਜਿਹੜੇ ਮੋਹਤਬਰ ਸੱਜਣ ਆ ਸਾਡੇ ਕੋਲ ਤਲਵੰਡੀ ਚੌਧਰੀਆਂ ਥਾਣੇ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰਦੇ ਆ। ਹੁਣ ਦੇਖਦੇ ਆ ਜੇਕਰ ਇਹ ਜਿਹੜਾ ਧਰਨਾ ਹੈ ਅਸੀਂ ਨਿਰੰਤਰ ਜਾਰੀ ਰਹੂਗਾ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਜਾ ਰਹੇ ਆ। ਜੇਕਰ ਉਹ ਉਹਨਾਂ ਦੋਸ਼ੀਆਂ ਖਿਲਾਫ ਜਿਹੜੇ ਪਰਿਵਾਰ ਵੱਲੋਂ ਨਾਮਜ਼ਦ ਕਰਵਾਏ ਗਏ ਆ ਉਹਨਾਂ ਖਿਲਾਫ ਕਤਲ ਦੀ ਧਾਰਾ ਜਿਹੜੀ ਹੈਗੀ ਹੈ ਨਹੀਂ ਲਗਾ ਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਜਾਂਦਾ ਤੇ FIR ਦਰਜ ਨਹੀਂ ਕੀਤੀ ਜਾਂਦੀ, ਤੇ ਉਦੋਂ ਤੱਕ ਜਿਹੜਾ ਇਹ ਪ੍ਰੋਟੈਸਟ ਆ ਜਾਰੀ ਰਹੂਗਾ। ਤੇ ਜਿਹੜਾ ਹੈਗਾ ਵਾ ਸਿੱਟ ਬਣਾਉਣ ਦੀ ਗੱਲ ਆ, ਉਹ ਅਸੀਂ ਜਲਦੀ ਹੀ ਪਰਿਵਾਰ ਦੇ ਨਾਲ ਸਲਾਹ ਕਰਕੇ ਜਾਂ ਆਪਣੀਆਂ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਜੇ ਹੋਇਆ ਤੇ ਅਸੀਂ ਪ੍ਰਾਈਵੇਟ ਤੌਰ ਤੇ, ਕਿਉਂਕਿ ਲਾਸ਼ ਸਾਡੇ ਕੋਲੇ ਆ, ਅਸੀਂ ਪ੍ਰਾਈਵੇਟ ਤੌਰ ਦੇ ਉੱਪਰ ਵੀ ਕਰਵਾਵਾਂਗੇ।
ਜਿਹੜੀ ਲਾਸ਼ ਆ ਉਹ ਸਿਵਲ ਹਸਪੀਟਲ ਦੇ ਵਿੱਚ ਹੈ ਇਸ ਵੇਲੇ, ਤੇ ਤੁਸੀਂ ਉਹਦਾ ਪੋਸਟਮਾਰਟਮ ਕਰਵਾਇਆ?
ਹਾਂਜੀ, ਸਿਵਲ ਹਸਪੀਟਲ ਦੇ ਵਿੱਚ ਪਈ ਹੈ। ਕਰਵਾਇਆ ਜੀ ਪੋਸਟਮਾਰਟਮ। ਪੋਸਟਮਾਰਟਮ ਜਿਹੜੀ ਰਿਪੋਰਟ ਆ ਡਾਕਟਰ ਦੇ ਕਹਿਣ ਮੁਤਾਬਕ ਇਹੀ ਆ ਕਿ ਇਹਦੇ ਵਿੱਚ ਐਕਸੀਡੈਂਟ ਹੀ ਆ ਰਿਹਾ ਜੀ, ਕੋਈ ਸ਼ਾਰਪ ਹਥਿਆਰ ਦੀ ਨਹੀਂ ਗੀ। ਪਰ ਸਾਨੂੰ ਸ਼ੱਕ ਹੈ ਕਿ ਜਿਹੜਾ ਉਹਦੇ ਇੱਥੇ ਮੂੰਹ ਦੇ ਉੱਪਰ ਕੱਟ ਲੱਗਿਆ ਤੇ ਸਿਰ ਦੇ ਉੱਪਰ ਕੱਟ ਲੱਗੇ ਆ, ਉਹ ਸ਼ਾਰਪ ਹਥਿਆਰ ਦੇ ਨਾਲ ਹੀ ਉਹਨੂੰ ਮਾਰਿਆ ਗਿਆ।
ਕੀ ਨਾਮ ਹੈ ਜੀ ਤੁਹਾਡਾ ਔਰ ਅੱਜ ਜਿਹੜਾ ਤੁਸੀਂ ਧਰਨਾ ਇੱਥੇ ਲਾਇਆ, ਕੀ ਕਾਰਨ ਆ?
ਸਰ, ਮੇਰਾ ਨਾਮ ਸੁਖਦੇਵ ਸਿੰਘ ਹੈ ਸਰ। ਮੇਰੇ ਭਰਾ ਦੀ ਡੈਥ ਹੋ ਗਈ ਹੈ ਜੀ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਮੇਰਾ ਨਾਮ ਬਲਦੇਵ ਸਿੰਘ, ਉਹਦਾ ਭਰਾ ਦਾ ਨਾਮ ਆ ਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਫੱਤੂ ਦੇ ਰਹਿਣ ਵਾਲੇ ਆ ਜੀ।
ਅੱਛਾ, ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹ ਆ, ਹਰਪ੍ਰੀਤ ਦੇ ਘਰ ਸ਼ਰਾਬ ਪਿਲਾ ਕੇ ਤੇ ਉਹਨਾਂ ਨੇ ਨਾ ਕਤਲ ਕਰ ਦਿੱਤਾ ਮੇਰੇ ਭਰਾ ਦਾ।
ਹਰਪ੍ਰੀਤ ਕੌਣ ਆ?
ਹਰਪ੍ਰੀਤ ਦਾ ਮੁੰਡਾ ਉੱਥੋਂ ਦਾ ਆਪਣੇ ਸੂਜੋ ਕਾਲੀਏ ਦਾ ਵਾ।
ਇਹ ਜਿਹੜਾ ਕਤਲ ਕਦੋਂ ਹੋਇਆ ਸੀ?
ਇਹ ਕਤਲ 11 ਤਰੀਕ ਨੂੰ ਹੋਇਆ ਜੀ।
ਅੱਛਾ।
8:15, 8:30 ਦੇ ਵਿੱਚ ਵਿੱਚ ਹੋਇਆ ਜੀ।
ਅੱਛਾ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਕਤਲ ਹੀ ਹੈ?
ਅਸੀਂ ਫੋਨ ਲਾਇਆ ਵਾ ਤੇ ਸਾਨੂੰ ਜਿਹੜੇ ਬੰਦੇ ਦਾ ਸ਼ੱਕ ਆ, ਯਕੀਨ ਪੂਰਾ ਹੀ ਬੰਦੇ ਚੁਕਵਾ ਕੇ ਘਰੋਂ ਲਿਆਂਦੇ ਆ, ਖੁਦ ਜਾ ਕੇ ਬੰਦੇ ਦੇ ਨਾਲ ਕੈਮਰਾ ਹੀ ਬੈਠੇ ਆ, ਸਾਰੇ ਆਏ ਆ ਬੰਦੇ ਵਿੱਚ।
ਕਿੱਥੇ ਦੇ ਬੰਦੇ ਆ?
ਬੰਦੇ ਆਪਣੇ ਸੂਜੋ ਕਾਲੀ ਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਲਾਗ ਡਾਟ ਸੀ ਤੁਹਾਡੀ?
ਹਾਂਜੀ, ਉਹਦੀ ਲਾਗ ਡਾਟ ਸੀ ਉਹਦੇ ਨਾਲ। ਉਹ ਪਹਿਲਾਂ ਵੀ ਇੱਕ ਦੋ ਵਾਰੀ ਉਹ ਧਮਕੀਆਂ ਦਿੱਤੀਆਂ ਸੀ ਉਹਨੂੰ। ਉਹਨੂੰ ਕਹਿੰਦਾ ਮੈਂ ਤੈਨੂੰ ਫਿਰ ਮਾਰਨਾ ਹੀ ਮਾਰਨਾ ਵਾ।
ਕੀ ਨਾਮ ਕੀ ਸੀ ਮਰਨ
ਹਰਪ੍ਰੀਤ ਸਿੰਘ ਨਾਮ ਉਹਦਾ ਜੀ।
ਮਰਨ ਵਾਲੇ ਦਾ?
ਨਹੀਂ, ਬਲਦੇਵ ਸਿੰਘ ਉਹਦਾ ਨਾਮ।
ਤੇ ਮਰਨ ਵਾਲੇ ਦਾ ਕੀ ਨਾਮ?
ਮਰਨਾ ਬਲਦੇਵ ਸਿੰਘ ਆ।
ਬਲਦੇਵ ਸਿੰਘ, ਕਿੰਨੇ ਸਾਲ ਦੀ ਉਮਰ ਸੀ?
ਉਹਦੀ ਹੈਗੀ 30 31 ਸਾਲ ਦੀ ਉਮਰ ਤੇ ਜੀ।
ਤੇ ਜਿਨ੍ਹਾਂ ਤੇ ਤੁਹਾਨੂੰ ਸ਼ੱਕ ਵਾ, ਉਹ ਬੰਦੇ ਦਾ ਕੀ ਨਾਮ ਆ?
ਉਹਦਾ ਹਰਪ੍ਰੀਤ ਨਾਮ ਆ ਜੀ।
ਠੀਕ ਹੈ ਜੀ।
ਇੱਕ ਹਰਜਿੰਦਰ ਸਿੰਘ ਆ ਜੀ।
ਕੀ ਕਰਦੇ ਹੋ?
ਉਹ ਕੰਮ ਕਰਦੇ ਆ, ਘਰੇ ਰਹਿੰਦੇ ਆ ਆਪਦੇ, ਕੀ ਪਤਾ ਕੀ ਕਰਦੇ ਆ ਜੀ।
ਤੇ ਪੁਲਿਸ ਉਹਨਾਂ ਤੇ ਕਿਉਂ ਨਹੀਂ ਹੱਥ ਪਾ ਰਹੀ ਕਾਰਵਾਈ?
ਪੁਲਿਸ ਪਤਾ ਨਹੀਂ ਕੀ ਗੱਲ ਪਈ ਆ ਜੀ, ਉਹਨਾਂ ਨੂੰ ਚੰਗਾ ਭਲਾ ਫੜਾ ਕੇ ਘਰੋਂ ਆਪਦੀਆਂ ਗੱਡੀਆਂ ਜਾ ਕੇ ਖੁਦ ਹੀ ਘਰੋਂ ਚੁਕਵਾ ਕੇ ਲਿਆਂਦੇ ਆ। ਸਾਡੀ ਫੇਰ ਹੀ ਸੁਣਵਾਈ ਨਹੀਂ ਹੁੰਦੀ ਆ। 4 ਦਿਨ ਹੋ ਗਿਆ, 5 ਦਿਨ ਹੋ ਗਿਆ ਲਾਸ਼ ਸਾਡੀ ਨੂੰ ਉੱਥੇ ਰੁਲਦੀ ਨੂੰ।
ਇਹ ਕਦੋਂ ਮਰਿਆ, ਕਦੋਂ?
ਇਹ 11 ਤਰੀਕ ਦਾ ਮਰਿਆ ਜੀ।
ਕੰਮ ਕੀ ਕਰਦਾ ਇਹ?
ਕੰਮ ਮੈਸਨ ਦਾ ਕਰਦਾ ਸੀ।
ਹਾਂਜੀ, ਲਾਸ਼ ਕਿੱਥੋਂ ਮਿਲੀ ਸੀਗੀ?
ਲਾਸ਼ ਸਾਨੂੰ ਆਪਣੇ ਨੱਥੂਪੁਰੋਂ ਮਿਲੀ ਆ ਜੀ।
ਅੱਛਾ।
ਹਾਂਜੀ, ਜਦੋਂ ਅਸੀਂ ਫੋਨ ਕੀਤਾ ਨਾ ਤੇ ਅਸੀਂ ਅੱਗੋਂ ਗੱਲ ਕੀਤੀ ਤੇ ਅੱਗੋਂ ਕਹਿੰਦੇ ਤੁਹਾਡਾ ਨਾ ਇੱਥੇ ਬੰਦਾ ਮਰਿਆ ਪਿਆ, ਐਕਸੀਡੈਂਟ ਹੋਇਆ ਪਿਆ, ਚੱਕ ਲਓ ਆ ਕੇ ਇੱਥੋਂ।
ਕੌਣ ਕਹਿੰਦਾ ਸੀ ਉਹਨਾਂ ਨੂੰ?
ਹਾਂਜੀ, ਅਸੀਂ ਜਦੋਂ ਪਹੁੰਚੇ ਉੱਥੇ, ਨਾ ਕੋਈ ਉੱਥੇ ਫੋਨ, ਨਾ ਕੋਈ।
ਇਹ ਗੱਲ ਤੁਹਾਨੂੰ ਕਿਹਨੇ ਕਹੀ ਸੀ ਵੀ ਮਰਿਆ ਪਿਆ, ਐਕਸੀਡੈਂਟ ਹੋਇਆ?
ਇਹ ਜਿਹਨੇ ਫੋਨ ਕੀਤਾ ਚੱਕਿਆ ਅੱਗੋਂ। ਅਸੀਂ ਆਪਣੇ ਫੋਨ ਤੋਂ ਕਾਲ ਕੀਤੀ ਨਾ।
ਅੱਛਾ।
ਅੱਗੋਂ ਨਾ ਫੋਨ ਚੱਕਿਆ ਤੇ ਕਹਿੰਦੇ ਤੁਹਾਡਾ ਬੰਦਾ ਮਰਿਆ ਪਿਆ ਵਾ, ਐਕਸੀਡੈਂਟ ਹੋ ਗਿਆ ਤੇ ਇੱਥੋਂ ਆ ਕੇ ਚੱਕ ਲਓ। ਜਦੋਂ ਉੱਥੇ ਆਏ, ਉੱਥੇ ਸਾਡਾ ਬੰਦਾ ਇਕੱਲਾ ਸੀ, 112 ਵਾਲੀ ਗੱਡੀ ਸੀ, ਉਹਦੇ 'ਚ ਅਸੀਂ ਪਾਇਆ, ਚੱਕ ਕੇ ਲਗਾਏ। ਉੱਥੇ ਨਾ ਸਾਨੂੰ ਅੱਜ ਫੋਨ ਲੱਭਣ ਡਿਆ ਵਾ ਨਾ ਕੁਛ। ਅੱਜ 5 ਦਿਨ ਹੋ ਗਿਆ, ਅੱਜ ਟ੍ਰੇਸ ਨੰਬਰ, ਅੱਜ ਪੁਲਿਸ ਟ੍ਰੇਸ ਨੰਬਰ ਵੀ ਨਹੀਂ ਸਾਡੇ ਕਰਨ ਡਈ।
ਤੇ ਪੁਲਿਸ ਦਾ ਕੀ ਰੋਲ ਹੈ ਇਸ ਵੇਲੇ? ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ ਜੀ, ਇਨਸਾਫ ਹੀ ਨਹੀਂ ਮਿਲਿਆ ਸਾਨੂੰ ਕੋਈ।
ਤੇ ਜਦੋਂ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ ਆ ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਹੋਈਆਂ?
ਪਹਿਲੇ ਦਿਨ ਤੋਂ ਹੀ।
ਮੌਕੇ ਤੇ ਜਦੋਂ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ, ਸੱਟਾਂ ਕਿੱਥੇ ਕਿੱਥੇ ਲੱਗੀਆਂ ਜਿੱਥੋਂ ਤੁਹਾਨੂੰ ਸ਼ੱਕ ਹੋਇਆ?
ਸੱਟ ਵੀਰੇ ਇੱਥੇ ਆਪਣੇ ਦਾਤ ਵੱਜਾ ਹੋਇਆ ਜੀ ਤੇ ਆਹ ਸਾਰਾ ਖੋਪਰ ਖੁੱਲ੍ਹਾ ਹੋਇਆ ਜੀ, ਦੋ ਬਾਹੀਆਂ ਤੋੜੀਆਂ ਹੋਈਆਂ ਜੀ।
ਇਹਦੀ ਤੁਹਾਡੇ ਕੋਲ ਮੈਡੀਕਲ ਰਿਪੋਰਟ ਹੈ?
ਮੋਟਰਸਾਈਕਲ ਲਾਗੇ ਖੜਾ ਆ, ਡੱਬਾ ਰੋਟੀ ਵਾਲਾ ਕੱਚੇ ਥਾਂ ਤੇ ਪਿਆ ਆ, ਜੁੱਤੀ ਵੀ ਕੱਚੇ ਥਾਂ ਤੇ ਪਈ ਹੋਈ ਹੈ ਤੇ ਬੰਦਾ ਲਾਸ਼ ਵਿੱਚ ਡਿੱਗੀ ਵੀ ਸੈਂਟਰ 'ਚ ਪੁੱਠਾ ਪਾਇਆ ਹੋਇਆ ਮਾਰ ਕੇ।
ਧਰਨਾ ਕਿੰਨੇ ਵਜੇ ਲਾਇਆ?
ਧਰਨਾ ਸੀ 11:30 ਵਜੇ ਲਾਇਆ ਜੀ।
ਹੁਣ ਪੁਲਿਸ ਨਾਲ ਸੰਪਰਕ ਹੋਇਆ, ਪੁਲਿਸ ਤੇ ਪਹੁੰਚੀ, ਕੀ ਕਹਿੰਦੀ?
ਪੁਲਿਸ ਕੁਛ ਨਹੀਂ ਕਹਿ ਕੇ ਸਾਨੂੰ, ਬਸ ਕਹਿ ਕੇ ਚਲ ਗਈ ਤੁਸੀਂ ਆ ਜਾਓ, ਸਾਡਾ ਦਿਲਾਸਾ ਦੇ ਗਈ ਸਾਨੂੰ।
ਤੇ ਹੁਣ ਧਰਨਾ ਕਿੰਨੇ ਵਜੇ ਤੱਕ ਚੱਲੂਗਾ?
ਤੇ ਧਰਨਾ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ, ਧਰਨਾ ਸਾਡਾ ਓਨਾ ਚੱਲੂਗਾ।
ਮੰਗ ਕੀ ਕਰਦੇ ਹੋ?
ਅਸੀਂ ਆਪਣੇ ਉਹਨਾਂ ਨੂੰ ਜਿੰਨਾ ਚਿਰ ਕੇਸ ਨਹੀਂ ਹੁੰਦੇ।
ਸਾਨੂੰ ਇਨਸਾਫ ਚਾਹੀਦਾ ਜੀ।
ਹਾਂਜੀ ਸਰ, ਮੰਡੀ ਮੋੜ 'ਤੇ ਧਰਨਾ ਲੱਗਾ ਵਾ ਤੇ ਜਿਹੜੇ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਬਣਦੀ, ਕੀ ਕਹਿਣਾ ਇਸ ਬਾਰੇ?
ਇਸ ਬਾਰੇ ਆਪਾਂ ਇਹ ਕਹਿਣਾ ਕਿ ਇੱਕ 11 ਤਾਰੀਖ ਨੂੰ ਬਲਦੇਵ ਸਿੰਘ ਕਰਕੇ ਪੁੱਤਰ ਬਲਵਿੰਦਰ ਸਿੰਘ ਵਾਸੀ ਫਤੂਢੀਂਗਾ, ਉਮਰ ਜਿਨ੍ਹਾਂ ਦੀ ਲਗਭਗ 35 ਸਾਲ ਦੀ ਸੀ, ਉਹ ਇੱਕ ਰੋਡ 'ਚ ਉਹਨਾਂ ਦੀ ਡੈਡ ਬੋਡੀ ਪਾਈ ਸੀ। ਜਦੋਂ ਪੁਲਿਸ ਨੂੰ 112 ਤੋਂ ਇਨਫੋਰਮੇਸ਼ਨ ਮਿਲੀ, 112 ਜਿਹੜੇ ਆਪਣਾ ਕੰਟਰੋਲ ਰੂਮ ਆ, ਉਦੋਂ ਆਪਾਂ ਨੂੰ ਇਨਫੋਰਮੇਸ਼ਨ ਮਿਲੀ। ਉਹਦੇ ਬਾਅਦ ਆਪਣਾ ਡਿਊਟੀ ਅਫਸਰ ਜਿਹੜੇ ਫਤੂਢੀਂਗਾ, ਤਲਵੰਡੀ ਚੌਧਰੀਆਂ ਥਾਣੇ ਦੇ ਡਿਊਟੀ ਅਫਸਰ ਤੇ ਨਾਲ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਮੁਲਾਜ਼ਮ ਹੈ, ਉਹ ਵੀ ਉੱਥੇ ਨਾਲ ਮੌਕੇ ਤੇ ਪਹੁੰਚੇ ਸੀਗੇ। ਉਹਦੇ ਬਾਅਦ ਆਪਾਂ 174 ਦੀ ਕਾਰਵਾਈ ਕੀਤੀ ਗਈ ਉਹਦੀ।
ਸਰ, ਪਰਿਵਾਰ ਦਾ ਕਹਿਣਾ ਕਿ ਕਤਲ ਕੀਤਾ ਗਿਆ।
ਪਰਿਵਾਰ ਦੀ ਜਿਹੜੀ ਕੰਪਲੇਂਟ ਸੀ ਕਿ ਉਹਨਾਂ ਨੂੰ ਚਾਰ ਬੰਦੇ ਦੇ ਨਾਮ ਦਿੱਤੇ ਸੀ ਆਪਣੇ ਥਾਣੇ। ਉਹ ਚਾਰਾਂ ਨੂੰ ਆਪਾਂ DDR entry ਪਾ ਕੇ ਉਹਦੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਜਿਹੜਾ ਮੈਟਰ ਹੈ ਐਕਸੀਡੈਂਟ ਦਾ ਹੈ ਕਿ ਕੋਈ ਹੋਰ ਇਹਦੇ 'ਚ ਐਂਗਲ ਇਨਵੋਲਵ ਹੈ।
ਸਰ, ਜੇ ਪੁਲਿਸ ਦੀ ਮੰਨੀਏ ਤੇ ਕੀ ਮਾਮਲਾ ਸਾਹਮਣੇ ਆ ਰਿਹਾ ਤੁਹਾਨੂੰ?
ਪ੍ਰਾਈਮਾ ਫੇਸੀ ਮੈਨੂੰ ਇਹ ਲੱਗ ਰਿਹਾ ਹੈ ਕਿ ਸਾਨੂੰ ਸਾਡੀ ਜਿਹੜੀ ਆਪਣੀ ਪੁਲਿਸ ਦੀ ਜਿਹੜੀ ਟੀਮ ਦੀ ਇਨਵੈਸਟੀਗੇਸ਼ਨ ਅਜੇ ਤੱਕ ਪ੍ਰਾਈਮਾ ਫੇਸੀ ਐਕਸੀਡੈਂਟ ਦਾ ਮਾਮਲਾ ਚੱਲ ਰਿਹਾ, ਕਿਉਂਕਿ ਅਜੇ ਤੱਕ ਜੋ ਆਪਣੇ ਪੋਸਟਮਾਰਟਮ ਦੀ ਜਿਹੜੀ ਪ੍ਰਾਈਮਾ ਫੇਸੀ ਜਿਹੜੀ ਰਿਪੋਰਟ ਆਂਦੀ ਹੈ, ਉਹ ਸਡਨ ਕਾਜ਼ ਆਫ ਡੈਥ ਹੈ, blunt injury on head.
Sir, ਪਰਿਵਾਰਕ ਮੈਂਬਰ ਜਿਹੜੇ ਧਰਨਾ ਦੇ ਰਹੇ, ਉਹਨਾਂ ਦਾ ਇਹ ਕਹਿਣਾ ਕਿ ਜਿੰਨੇ ਤੱਕ ਕਾਤਲਾਂ ਦੇ ਉੱਤੇ ਪਰਚਾ ਨਹੀਂ ਦਰਜ ਹੋਏਗਾ ਤੇ ਅਸੀਂ ਧਰਨਾ ਨਹੀਂ ਚੱਕਾਂਗੇ, ਤਾਂ ਹੁਣ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਜਿਹੜੇ ਪਰਿਵਾਰ ਵਾਲੇ ਆ ਤੇ ਪਿੰਡ ਵਾਲੇ ਆ, ਉਹਨਾਂ ਨੂੰ ਆਪਾਂ ਕਿਹਾ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬੜੇ ਫੇਅਰ ਮੈਨਰ ਤੋਂ ਹੋਊਗੀ, ਕਿਸੇ ਦਾ ਧੱਕਾ ਨਹੀਂ ਹੋਊਗਾ, ਇੱਕਦਮ ਨਿਆਂ ਸੰਗਤ ਆਪਾਂ ਨਿਆਂ ਕਰਾਂਗੇ ਸਭ ਦੇ ਨਾਲ। ਤੋ ਅਭੀ ਗੱਲਬਾਤ ਹੋ ਰਹੀ ਹੈ ਪਰਿਵਾਰ ਦੇ ਨਾਲ, ਜਲਦੀ ਜਲਦ ਆਪਾਂ ਜੋ ਧਰਨਾ ਹੈ ਉਹ ਚੱਕਾ ਲਾਂਗੇ।
ਸਰ, ਇੱਕ ਲਾਸਟ ਕੁਐਸਚਨ ਹੈ ਕਿ ਪਰਿਵਾਰਿਕ ਮੈਂਬਰਾਂ ਦਾ ਇਹ ਵੀ ਆਰੋਪ ਆ, ਉਹਨਾਂ ਦਾ ਕਿਤੇ ਨਾ ਕਿਤੇ ਡਾਕਟਰਾਂ ਤੇ ਵੀ ਸ਼ੱਕ ਆ ਕਿ ਇੱਕ ਡਾਕਟਰ ਜਿਹੜੀ ਉਸ ਬੰਦੇ ਦੇ ਸੱਟਾਂ ਲੱਗੀਆਂ ਉਹਨੂੰ ਸ਼ਾਰਪ ਦੱਸ ਰਿਹਾ ਤੇ ਇੱਕ ਡਾਕਟਰ ਜੋ ਬਲੰਟ ਦੱਸ ਰਿਹਾ।
ਦੇਖੋ, ਇਹ ਇਹੋ ਜਿਹੀ ਚੀਜ਼ ਹੈਗਾ ਆਪਾਂ ਜਵਾਬ ਨਹੀਂ ਦੇ ਸਕਦੇ, ਕਿਉਂਕਿ ਆਪਾਂ ਅਗਰ ਹਰ ਚੀਜ਼ ਤੇ ਡਾਊਟ ਕਰਾਂਗੇ ਤਾਂ ਫਿਰ ਆਪਾਂ ਨੂੰ ਕਿੱਥੇ ਨਾ ਕਿੱਥੇ ਨੂੰ ਆਪਾਂ ਨੂੰ ਵਿਸ਼ਵਾਸ ਕਰਨਾ ਹੀ ਪੈਣਾ ਹੈ। ਆਪਾਂ ਫੈਕਟਸ ਤੇ ਹੀ ਚੱਲਾਂਗੇ, ਆਪਾਂ ਇਮੋਸ਼ਨਸ ਔਰ ਸੈਂਟੀਮੈਂਟਸ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੋ ਸਕਦੇ। ਆਪਾਂ ਬਿਲਕੁਲ ਉਹਨਾਂ ਦੇ ਨਾਲ ਆਪਾਂ ਤਾਲੁਕ ਰੱਖਦੇ ਉਹਨਾਂ ਦੇ ਸੈਂਟੀਮੈਂਟਸ ਦੇ ਨਾਲ, ਪਰ ਪੁਲਿਸ ਦਾ ਕੰਮ ਹੈ ਬਿਨਾਂ ਸੈਂਟੀਮੈਂਟ ਇਮੋਸ਼ਨ ਨੂੰ ਸਾਈਡ ਰੱਖ ਕੇ ਤੱਥਾਂ ਤੇ ਆਧਾਰ ਤੇ ਆਪਾਂ ਜਾਂਚ ਕਰਾਂਗੇ। ਜੋ ਵੀ ਜਾਂਚ ਹੋਊਗੀ ਆਪਾਂ ਸ਼ੇਅਰ ਕਰਾਂਗੇ ਮੀਡੀਆ ਦੇ ਨਾਲ।
ਕਿੰਨੇ ਦਿਨਾਂ ਦਾ ਆਸ਼ਵਾਸਨ ਜਿਹੜਾ
ਮਰਨ ਵਾਲੇ ਦਾ ਨਾਮ ਤੇ ਉਮਰ ਕਿੰਨੀ?
ਮਰਨੇ ਵਾਲੇ ਦਾ ਨਾਮ ਹੈ ਬਲਦੇਵ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਫਤੂਢੀਂਗਾ, ਉਮਰ ਉਹਨਾਂ ਦੀ 35 ਸਾਲ ਹੈ।
ਸਰ, ਕਿੰਨੇ ਕੁ ਦਿਨਾਂ ਦਾ ਆਸ਼ਵਾਸਨ ਜਿਹੜਾ ਪਰਿਵਾਰਕ ਮੈਂਬਰਾਂ
ਆਪਾਂ ਜਲਦ ਤੋਂ ਜਲਦ ਆਪਾਂ ਇਹਨੂੰ ਪ੍ਰਾਇਓਰਟੀ 'ਚ ਲਵਾਂਗੇ। ਆਪਣੇ ਇੱਕ ਪ੍ਰੋਪਰ ਆਪਾਂ ਦੋ ਤਿੰਨ ਆਪਣੇ ਮੁਲਾਜ਼ਮ ਇਹਦੇ 'ਚ ਹੀ ਆਪਾਂ ਅਪਾਇੰਟ ਕਰਾਂਗੇ ਔਰ ਜਲਦੀ ਜਲਦੀ ਉਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਤੱਥ ਸਾਹਮਣੇ ਲਾਏ ਜਾਣਗੇ।
ਕਿਉਂਕਿ ਜਿੱਦਾਂ ਹੁਣ ਪਰਿਵਾਰਿਕ ਮੈਂਬਰ ਜਿਹੜਾ ਮ੍ਰਿਤਕ ਦਾ ਜਿਹੜਾ ਸੰਸਕਾਰ ਵੀ ਨਹੀਂ ਕਰ ਰਹੇ।
ਨਹੀਂ, ਆਪਾਂ ਪਰਿਵਾਰ ਨਾਲ ਇਹੀ ਗੱਲ ਚੱਲੀ ਹੈ ਕਿ ਤੁਸੀਂ ਭਰੋਸਾ ਰੱਖੋ, ਤੁਸੀਂ ਆਪਣੇ ਦਾਹ ਸੰਸਕਾਰ ਦਾ ਕੰਮ ਆਪਣਾ ਪ੍ਰੋਪਰ ਕਰੋ। ਪੁਲਿਸ ਦੀ ਇਨਵੈਸਟੀਗੇਸ਼ਨ ਕੇ ਕੋਈ ਵੀ ਪ੍ਰਭਾਵਿਤ ਨਹੀਂ ਕਰ ਸਕਦਾ। ਆਪਾਂ ਕੋਈ ਵੀ ਪ੍ਰੈਸ਼ਰ ਤੇ ਨਹੀਂ ਆ, ਆਪਣੀ ਇਨਵੈਸਟੀਗੇਸ਼ਨ ਫੇਅਰ ਰੱਖੋ। Thank you.